ਤੁਹਾਡਾ।
ਹਾਏ। ਚੱਲ ਆ ਫਿਰ।
ਚੱਲ।
ਹਾਂ।
ਮੈਂ ਵੀ ਨਾ ਕਰੂੰਗੀ। ਸੌਰੀ, ਪਿੱਛੇ ਦੇਖ ਲਿਆ, ਫੋਨ ਲਗਾ ਪਿਆ ਹੋਇਆ।
ਹਾਂ ਓਏ।
ਪਹਿਲਾਂ ਤਾਂ ਮੀਂਹ ਚ ਭਿੱਜੀ ਸੀ। ਆ ਦੇਖੋ।
ਹੂੰ।
ਆ ਦੇਖੋ, ਗਿੱਲੀ ਹੋਈ ਆ। ਤਾਈ ਤੇ ਰੇਨਕੋਟ ਪਾ ਕੇ ਆਈ ਆ।
ਹੂੰ।
ਪਲਾਂਟ ਦੇਖ ਤੇ ਮੀਂਹ ਕਿੰਨਾ ਹੁੰਦਾ।
ਹੂੰ।
ਮੰਮੀ ਦੇ ਕੱਪੜਾ ਕਿੰਨਾ।
ਹੂੰ।
ਧਿਆਨ ਨਾਲ ਵਿੱਚ ਟਿਕਣਾ ਚਾਹੀਦਾ। ਧਿਆਨ ਨਾਲ ਛਿੱਟੀ ਮਖਾ ਦਿਆ।
ਆਹ ਸਾਡਾ ਥੱਲੜਲਾ ਘਰ ਆ ਜੀ, ਇਹ ਵਿਹਲਾ ਗਾ ਥੱਲੜਲਾ ਪੋਰਸ਼ਨ।
ਆਪਾਂ ਥੱਲੇ ਕਰ ਲੈਂਦੇ
ਆਹ ਗੱਡੀਆਂ ਸਾਡੀਆਂ ਜੀ। ਆਹ ਨੇ ਜੀ ਬੂਟੇ।
ਜਿਹੜੇ ਪਾਪਾ ਲੈ ਕੇ ਆਏ ਸੀ।
ਆਹ ਇੱਕ ਤਾਂ ਤੂਤ ਆ ਉਰੇ ਲਾਤਾ ਜੀ, ਠੀਕ ਹੈ ਜੀ। ਤੇ ਆਹ ਡੇਕ ਲਾਤੀ ਨਿੰਮ, ਠੀਕ ਹੈ ਜੀ।
ਇਹ ਆ ਭੱਜ ਗਏ।
ਤੇ ਆਹ ਆਪਾਂ ਲਾਤੀ ਟਾਹਲੀ ਜੀ।
ਆ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨੇ, ਪਾਣੀ ਪਿਆ ਇਹਨਾਂ ਦੇ ਉੱਪਰ ਬਿੰਦੀਆਂ ਜਿਹੀਆਂ।
ਹਾਂ, ਇਹ ਹੈਗੇ ਨੇ ਜੀ ਮੋਰ ਖੰਭ ਦੇ ਬੂਟੇ, ਆਹ ਅਮਰੂਦ ਦਾ ਜੀ। ਆਹ ਦੇਖੋ ਸਾਰੇ।
ਇਹ ਤਾਂ ਆਪਣੇ ਲੱਗਿਆ ਹੋਇਆ ਨਾ ਬੂਟਾ।
ਇਹ ਹੁਣ ਆਪਾਂ ਬੂਟੇ ਦਾ ਹੈ ਜੀ।
ਬੂਟਾ ਲੱਗਿਆ ਹੋਇਆ ਆਪਣੇ, ਉਹ ਵਾਲਾ, ਦੇਖੋ ਉਹੀ ਬੂਟਾ ਨਾ ਇਹ।
ਨਹੀਂ ਨਹੀਂ, ਫਰਕ ਆ। ਆਹ ਦੇਖੋ ਇੱਧਰ ਵੀ ਸਾਡੇ ਇੱਧਰ ਗਾਰਡਨਿੰਗ ਕਰੀ ਹੋਈ ਹੈ ਜੀ। ਆ ਵੀ ਹੁਣ ਅਸੀਂ ਪਟਾਵਾਂਗੇ, ਪਟਾ ਕੇ ਨਾ ਫਸਟ ਆਹ ਦੇਖੋ ਉਰੇ ਮੀਂਹ।
ਮੈਂ ਦੇਖੋ ਫੁੱਲ ਲੈ ਕੇ ਆਈ ਆ ਪਾਪਾ। ਆ ਦੇਖੋ, ਮੈਂ ਫੁੱਲ ਲੈ ਕੇ ਆਈ।
ਹਾਂ, ਆਹ ਦੇਖੋ ਉਰੇ ਆਹ ਵਿੱਦਿਆ ਪੜ੍ਹਾਈ ਦਾ ਲਾਤਾ ਬੂਟਾ ਜੀ। ਆਹ ਉਰੇ ਇਹਦੇ ਫੁੱਲ ਬਹੁਤ ਸੋਹਣੇ ਫੁੱਲ ਹੋਣਗੇ ਜੀ, ਆਏ ਤੇ ਵੀ ਬਹੁਤ ਸੋਹਣੇ ਫੁੱਲ ਹੋਣਗੇ।
ਇਹਦੇ ਨਾਲ ਮੈਨੂੰ ਪੜਾਈ ਆਊਗੀ, ਇਹਦੇ ਨਾਲ ਮੈਨੂੰ ਪੜਾਈ ਆਊ।
ਆਹ ਉਰੇ ਹੁਣ ਤੇ ਅਸੀਂ ਉਰੇ ਉਰੇ ਆਹ ਜਿਹੜੀ ਪੱਕੀ ਥਾਂ ਗੀ, ਪੱਕੀ ਥਾਂ ਨੂੰ ਪੱਟ ਕੇ ਜੀ ਇੱਥੇ ਹੁਣ ਅਸੀਂ ਬੂਟਾ ਲਾਉਣਾ ਗਾ ਕੋਈ ਵਧੀਆ ਜਿਹਾ, ਜਾਮਣ ਲਾਵਾਂਗੇ।
ਉਰੇ ਨਹੀਂ, ਇੱਥੇ ਲਾ ਦੇਣਾ ਕੋਈ ਨਾ।
ਥੋੜੀ ਛੈਣੀ ਛੱਡ ਦੋ ਸਾਨੂੰ।
ਉਹ ਥੋੜੀ ਤਾਂ ਨੀਚੇ ਪਈ ਆ।
ਕਿੱਥੇ
ਉਹ ਖੁਰਪੀ ਪਈ, ਉਹ ਦੇਖੋ।
ਥੋੜੀ ਛੈਣੀ ਕਿੱਥੇ ਪਈ ਆ?
ਉਹ ਖੁਰਪੀ ਨਾਲ ਹੀ ਪੱਟਿਆ ਜਾਊਗਾ, ਤੇਲ ਜੀ ਜਮਾਲ ਖੁਰਪੀ ਪੱਟਿਆ ਜਾਊਗਾ ਉਹਨਾਂ।
ਥੌੜੀ ਕਿੱਥੇ ਆਏ ਪੁੱਛਿਆ ਮੈਂ।
ਹਾਂ, ਠੀਕ ਲਾਏ ਨੇ ਮੈंने ਪੌਦੇ ਨਾ।
ਹਾਂ ਠੀਕ ਆ। ਥੋੜੀ ਛੈਣੀ ਕਿੱਥੇ? ਥੋੜੀ ਛੈਣੀ ਦੋ। ਹਾਂ, ਹੁਣ ਘਰੇ ਜੀ ਹੋਰ ਲਾ ਰਹੇ ਆ ਬੂਟੇ, ਸਮਾਇਰਾ ਲਾ ਰਹੀ ਹੈ ਜੀ। ਸਾਰੇ ਲਾਵਾਂਗੇ, ਘਰ ਸਾਰਾ ਆਪਣਾ ਹਰਾ ਭਰਿਆ ਕਰ ਦੇਣਾ। ਦੇਖੋ ਤੁਸੀਂ, ਜੰਗਲ ਬਣਾ ਦਾਂਗੇ। ਆਹ ਵੀ ਪਟਾ ਦਾਂਗੇ ਆਪਾਂ ਹੁਣ। ਆਹ ਮਿੱਟੀ ਉਰੇ ਮਿੱਟੀ ਲਿਆਵਾਂਗੇ ਜ਼ਿਆਦਾ ਤੋਂ ਜ਼ਿਆਦਾ।
ਮਿੱਟੀ ਕਿੱਥੇ ਮਿਲੂਗੀ?
ਮਿੱਟੀ ਤਾਂ ਇੱਥੋਂ ਹੀ ਹੋ ਜਾਊਗੀ, ਮਿੱਟੀ ਤਾਂ ਲਿਆਵਾਂਗੇ। ਠੀਕ ਹੈ ਜੀ।
ਆ
ਆਹ ਵੀ ਔਰੋਂ ਸਾਫ਼ ਕਰਾਵਾਂਗੇ, ਆਹ ਗੰਦ ਮੰਦ ਜਿਹਾ ਜਿਹੜਾ ਪਿਆ ਵਾ
ਉਰੇ ਚੂਹੇ ਵੀ ਹੋ ਸਕਦੇ ਨੇ।
ਜਾਂ ਸੱਪ ਵੀ ਹੋ ਸਕਦਾ, ਜਾਨਵਰ ਹੋ ਸਕਦੇ ਨੇ ਉਰੇ।
ਇਹ ਮੇਰੀ ਟੇਬਲ ਪਤਾ ਨੀ ਚੇਅਰ ਆ ਮੇਰੀ, ਮੇਰਾ ਸੁੱਟ ਦਿੰਦਾ ਆ।
ਹੋਰ।
ਮੈਂ ਛੋਟੇ ਹੁੰਦੀ ਦੀ ਆ, ਮੈਂ ਇਹ ਚ ਪੜ੍ਹਦੀ ਹੁੰਦੀ ਸੀ ਬਹਿ ਕੇ।
ਹੂੰ ਹੂੰ।
ਬਸ।
ਬੋਲੋ ਕੁਛ ਵੀ।
ਆਏ ਕੀ ਬੋਲਣਾ?
ਮੰਮਾ ਮੈਂ ਮੈਨੂੰ ਦੇ ਦੋ ਇੱਕ ਸੌ ਜਾ, ਹਾਂ ਮੈਂ ਵੀ ਲੂੰ। ਹੈਲੋ ਮੰਮਾ ਜੀ,
ਬੋਲੋ ਕੀ ਦੱਸ।
ਇੱਧਰ ਕਰ, ਤੁਹਾਡੀ ਵੀਡੀਓ ਬਣਾ ਰਹੀ ਹਾਂ ਮੈਂ।
ਨਹੀਂ, ਮੇਰੀ ਗੱਲ ਤੂੰ ਆਪਦੇ ਪਾਪਾ ਦੀ ਬਣਾ। ਉਹ ਲੈ ਲਾ ਠੀਕ ਹੈ, ਆ ਪੁੱਤ ਵੀ ਦੱਸੀ ਜਾਈ।
ਪਾਪਾ ਕੀ ਕਰ ਰਹੇ ਹੋ? ਕੀ ਕਰ ਰਹੇ ਹੋ ਮੰਮਾ?
ਮੈਂ ਪੌਦੇ ਲਾ ਰਹੀ ਹਾਂ।
ਆ ਦੱਸੋ ਕਿ ਕਿਹੜੇ ਕਿਹੜੇ ਪੌਦੇ ਲਾਏ ਨੇ ਤੁਸੀਂ, ਦੱਸਿਓ ਮੰਮਾ।
ਮੈਂ ਲਾਇਆ ਨਿੰਮ ਦਾ।
ਕਿਹੜਾ? ਇੱਧਰ ਆ ਕੇ ਦੱਸੋ, ਇੱਧਰ ਆ ਕੇ ਦੱਸੋ, ਦੱਸੋ। ਆਹ ਵਾਲਾ ਇੱਕ, ਆਹ ਵਾਲਾ,
ਇਹ ਤਾਂ ਫਲਾਵਰ ਵਾਲੇ ਨੇ ਪੁੱਤ। ਇਹ ਫਲਾਵਰ ਵਾਲੇ ਨੇ। ਹਾਂਜੀ ਹਾਂਜੀ ਹਾਂਜੀ।
ਆਹ ਵਾਲਾ ਇੱਕ, ਇੱਕ ਆਹ ਵਾਲਾ, ਇੱਕ ਆਹ ਵਾਲਾ, ਇੱਕ ਆਹ ਵਾਲਾ ਨਾ।
ਇਹ ਕੜੀ ਪੱਤਾ।
ਇਹ ਕੜੀ ਪੱਤਾ ਪਹਿਲਾਂ ਦਾ ਲਾਇਆ ਹੋਇਆ ਸੀ।
ਇਹ
ਇਹਨੂੰ ਆਪਾਂ ਤੋੜ ਕੇ ਜਦੋਂ ਕੜੀ ਬਣਾਈ ਸੀ, ਇਹਨਾਂ ਨੂੰ ਕਿਉਂ ਨਹੀਂ ਤੋੜੇ? ਕੜੀ ਪੱਤਾ ਪਾਉਂਦੇ। ਦੇਖੋ ਅੱਧਾ ਸਾਡਾ ਪੱਟ ਗਿਆ, ਅਜੇ ਹੋਰ ਪੱਟਣਾ, ਇੰਨਾ ਨਹੀਂ ਪੱਟਣਾ। ਪਾਪਾ ਪੌਦਾ ਕਿਹੜਾ ਲਾਉਂਗੇ ਇਹ 'ਚ?
ਜਾਮਣ।
ਜਾਮਣ।
ਜਦੋਂ ਆਹ ਨਿੰਮ ਦਾ ਪੌਦਾ ਵੱਡਾ ਸਾਰਾ ਹੋ ਗਿਆ ਨਾ, ਹੈ ਨਾ, ਜਦੋਂ ਨਿੰਮ ਦਾ ਪੌਦਾ ਵੱਡਾ ਸਾਰਾ ਹੋ ਗਿਆ, ਫਿਰ ਇਹਦੀ ਦਾਤਣ ਤੋੜ ਕੇ ਕਰਿਆ ਕਰੀ ਨਿੰਮ।
ਚਲੋ ਆਪਾਂ ਦੇਖਦੇ ਹਾਂ। ਹਾਂ ਹਾਂ, ਇੱਧਰ ਆ ਜਾਓ, ਅ, ਇੱਧਰ ਆਈਓ ਮੰਮਾ।
ਨਿੰਮ ਦੀ ਦਾਤਣ ਬਹੁਤ ਵਧੀਆ ਹੁੰਦੀ ਹੈ।
ਜਾਮਣ ਦਾ ਪੌਦਾ ਕਿਹੜਾ?
ਜਾਮਣ ਦਾ ਤਾਂ ਇੱਥੇ ਹੋਊਗਾ ਕੋਈ।
ਕਿਹੜਾ ਦੱਸੋ, ਕਿਹੜਾ ਜਾਮਣ ਦਾ?
ਆਹ ਵਾਲਾ।
ਆਹ ਵਾਲਾ
ਇਹ ਜਾਮਣ ਦਾ।
ਜਾਮਣ। ਜਦੋਂ ਇਹ ਵੱਡਾ ਹੋ ਗਿਆ ਜਾਮਣ ਦਾ, ਵਿੱਚ ਜਾਮਣਾਂ ਉੱਗਣਗੀਆਂ, ਆਪਾਂ ਸਾਰੇ ਜਾਮਣਾਂ ਖਾਇਆ ਕਰਾਂਗੇ।
ਹਮ, ਹਾਂਜੀ।
ਫਿਰ ਇੱਕ ਇਹ ਆਹ ਕਿਹੜਾ ਲਾਇਆ ਤੁਸੀਂ ਹੁਣੀ ਹੁਣੀ ਲਾਇਆ ਇਹ ਅੱਜ?
ਇਹ ਇਹ ਤੂਤ ਦਾ ਪੌਦਾ, ਇਹਨੂੰ ਤੂਤੀਆਂ ਲੱਗਦੀਆਂ ਹੁੰਦੀਆਂ ਨੇ, ਖਾਂਦੇ ਹੁੰਦੇ ਨੇ, ਉਹ ਵੀ ਮਿੱਠੀਆਂ ਹੁੰਦੀਆਂ ਨੇ।
ਹੋਰ ਕਿਹੜੇ ਲਾਏ ਨੇ?
ਇਹ ਨਿੰਮ ਦਾ।
ਨਿੰਮ, ਨਿੰਮ ਤੇ ਕੀ ਹੋਊ ਆਂਦਾ?
ਨਿੰਮ ਹੁੰਦਾ ਵਧੀਆ ਹੁੰਦਾ ਨਿੰਮ। ਜੇ ਕਈ ਵਾਰੀ ਆਪਣੇ ਸਰੀਰ 'ਤੇ ਕੋਈ ਖਾਜ ਵਗੈਰਾ ਹੁੰਦੀ ਹੈ, ਇਹਦੇ ਪੱਤੇ ਤੋੜ ਕੇ ਪਾਣੀ 'ਚ ਗ- ਉਬਾਲ ਕੇ ਉਹਦੇ ਨਾਲ ਨਹਾ ਲਓ, ਠੀਕ ਹੋ ਜਾਂਦੀ ਹੈ। ਇਹਦੀ ਦਾਤਣ ਵਧੀਆ ਹੁੰਦੀ ਹੈ ਕਰਨ ਨੂੰ।
ਚਲੋ ਜੀ, ਦੱਸੋ ਇਹ ਤੁਸੀਂ ਇਹਨਾਂ ਦੇ ਨਾਮ ਦੱਸੋ, ਜਿਹੜੇ ਆ ਸਾਰੇ ਪੌਦੇ ਨੇ, ਇਹਨਾਂ ਦੇ ਨਾਮ ਦੱਸੋ ਕਿਹੜੇ ਆ।
ਹਾਂ। ਇੱਕ ਇਹ ਜਾਮਣ ਦਾ, ਇੱਕ ਅਮਰੂਦ ਦਾ, ਉਹ ਉਹ ਸਜਾਵਟ ਵਾਸਤੇ ਨੇ।
ਇਹ ਅਮਰੂਦ ਆ ਤਾਂ ਸਜਾਵਟ ਵਾਸਤੇ ਨੇ, ਵਧੀਆ। ਚਲੋ ਕਿੱਥੇ ਜਾ ਰਹੇ ਹੋ?
ਚਲੋ ਠੀਕ ਹੈ, ਮੈਂ ਆਉਣੀ ਆ, ਚਲ।
ਛੇਤੀ ਆਈਓ। ਕੀ ਹੋ ਗਿਆ ਪਾਪਾ ਜੀ?
ਬਸ ਬੰਦ ਕਰ ਲੈਣੇ ਵੀਡੀਓ ਜਦੋਂ ਆਪਣਾ।
ਨਹੀਂ, ਆਪਾਂ ਹੀ ਕਰਾਂਗੇ।
ਬਸ ਇੰਨੀ ਨਹੀਂ ਬਣਾਉਣੀ।
ਦੋ ਇੱਧਰ। ਹੋ ਗਿਆ, ਹੋ ਗਿਆ, ਲੋ ਆਏ ਰੱਖਿਓ ਇਹਨੂੰ। ਪੁੱਛੋ ਸਾਡੇ ਕੁਛ ਤਾਂ ਪੁੱਛੋ।
ਮੈਂ ਪੁੱਛਣਾ ਕੀ ਆ, ਬਸ ਚੱਲੀ ਜਾਂਦੇ।
ਅਸੀਂ ਓ ਮਾਈ ਗॉड, ਅਸੀਂ ਨਾ ਜਿਹੜੀ ਮਿੱਟੀ
ਆਹ ਬੂਟੇ ਵਾਸਤੇ ਆਹ ਬੋਲ।
ਜਿਹੜੇ ਅਸੀਂ ਜਿਹੜੇ ਅਸੀਂ ਬੂ- ਬੂਟਿਆਂ ਵਾਸਤੇ ਉਹ ਖੋਦਿਆ ਸੀ, ਜਿਹੜੀ ਉਹਨਾਂ 'ਚ ਮਿੱਟੀ ਨਿਕਲੀ ਸੀ, ਉਹ ਅਸੀਂ ਛਾਣ ਰਹੇ ਹਾਂ।
ਛਾਨਣ।
ਮੈਂ ਛਾਨੂੰਗੀ, ਦੇਖੋ ਪਿੱਛੋਂ ਦੀ ਹੁੰਦਾ ਹੋਇਆ ਪਿਆ।
ਫਿਰ ਕਿੰਨਾ ਵਧੀਆ ਮਿਲਿਆ ਸੀ ਇਹਨੂੰ, ਫਿਰ ਤਾਂ ਕਦੇ ਪਾਪਾ ਹੋਰ ਚਾਹੀਦੀ ਹੈ ਮਿੱਟੀ ਅੱਛਾ, ਫਿਰ ਮੈਂ ਚਾਹਾਂ।
ਚੱਲ ਬਸ। ਬਸ ਬਸ, ਬਹੁਤ।
ਆਹ ਉਰੇ ਜੀ ਅਸੀਂ ਜਾਮਣ ਦਾ ਬੂਟਾ ਲਾ ਰਹੇ ਹਾਂ ਜੀ, ਦੇਖੋ।
ਇਹ ਜਾਮਣ ਦਾ ਬੂਟਾ ਪਹਿਲਾਂ ਤੁਸੀਂ ਆਏ ਨਹੀਂ ਪਾਉਣਾ, ਇਹਨੂੰ ਪਹਿਲਾਂ ਛੀਲ ਦਿਓ, ਇਹ ਜਿਹੜਾ ਕਾਗਜ਼ ਹੈ।
ਲਿਫਾਫੇ ਨੂੰ।
ਜਾਂ ਫਿਰ
ਆਹ ਲਾਤਾ ਜੀ ਉਰੇ। ਪਹਿਲਾਂ ਪੱਕੀ ਥਾਂ ਸੀਗੀ, ਪੱਕੀ ਥਾਂ ਭੰਨ ਕੇ ਪਹਿਲਾਂ ਕੱਚੀ ਥਾਂ ਕਰੀ ਆਪਾਂ, ਫਿਰ ਇੱਥੇ ਲਾਵਾਂਗੇ ਜੀ ਆਪਾਂ ਜਾਮਣ ਦਾ ਬੂਟਾ।
ਇਹ 'ਚ ਪਾਣੀ ਵੀ ਪਾਉਣਾ।
ਹਾਂ, ਪਾਣੀ ਤਾਂ ਪਊਗਾ ਹੀ ਪਊਗਾ।
ਦੇਖੋ, ਮੀਂਹ ਆ ਰਿਹਾ ਸੀ, ਤੁਸੀਂ ਦੇਖ ਰਹੇ ਹੋ।
ਆ ਦੇਖੀ ਪਰਾਂ ਕਰੀ, ਬਸ ਪਰਾਂ ਹੋ ਜਾ।
ਹੁਣ ਇਹ 'ਚ ਪਾਦਾ ਅਸੀਂ ਜਾਮਣ ਦਾ
ਚਲੋ ਜੀ।
ਬੂਟਾ।
ਪੌਦਾ।
ਪੌਦਾ।
ਜੈ ਮਾਤਾ ਦੀ।
ਵਾਹਿਗੁਰੂ ਵਾਹਿਗੁਰੂ।
ਮੈਂ
ਸਿੱਧਾ ਕਰ ਦੇ ਇੱਧਰ ਨੂੰ, ਉੱਧਰ ਨੂੰ ਮਿੱਟੀ ਪਾ ਦੇ ਸਿੱਧਾ ਇੱਧਰ ਨੂੰ ਕਰਕੇ।
ਚਲ।
ਹੋ ਦੇ ਦੋ ਚੱਲ, ਹਾਂ ਹੋ ਦੋ। ਬਾਬਾ ਜੀ, ਭੋਗ ਦੇ ਦੋ। ਸਾਰੇ ਬੋਲੋ।
ਮਿੱਟੀ ਹੋਰ ਪਾਊਗੀ ਇਹ 'ਚ। ਸਾਰੀ ਪਾ ਦੇ ਜਿਹੜੀ ਕੱਢੀ ਸੀ।
ਆ ਵਿੱਚ ਦੋ।
ਬਸ।
ਨਾ।
ਆਹ ਲਾਤਾ ਜਾਮਣ ਦਾ ਬੂਟਾ।
ਅੱਜ ਅਸੀਂ ਬਲੌਗ ਬਣਾ ਰਹੇ ਆ।
ਕੋਈ ਡੱਕਾ ਜਿਹਾ ਖੜਾ ਹੋਵੇ ਇਹਦੇ ਨਾਲ।
ਆਹ ਫੜ, ਮੈਂ ਲਿਆਵਾਂ।
ਰੱਖ ਦੋ ਬਸ ਉੱਥੇ, ਛੱਡ ਦੋ। ਹੁਣ ਅਸੀਂ ਜੀ ਪੂਰੇ ਆਹ ਜਿਹੜੀ ਪੱਕੀ ਥਾਂ ਇਹਨੂੰ ਪੱਟ ਕੇ ਹੁਣ ਇੱਕ ਬੂਟਾ ਅਸੀਂ ਲਾਵਾਂਗੇ ਉਰੇ, ਉਰੇ ਲਾਵਾਂਗੇ ਅਸੀਂ ਅਮਰੂਦ, ਠੀਕ ਆ ਜੀ।
ਹਥੌੜੀ। ਹੁਣ ਪਾਪਾ ਦੀ ਵੀਡੀਓ ਬਣੀ ਸੀ, ਹੁਣ ਮੇਰੀ ਵੀਡੀਓ ਬਣੂਗੀ।
ਹਾਂ, ਚੱਲ।
ਉਰੇ ਨਾ ਦੋ ਦੀ ਬੰਨੀ ਹੈ।
ਹਾਂ। ਆ ਜਿਹੜਾ ਅਸੀਂ
ਹੱਥ ਗੰਦੇ ਨੇ ਤਾਂ ਨਹੀਂ ਵਧੀਆ।
ਹਾਂ, ਆ ਜਿਹੜਾ ਜੀ ਆਪਾਂ ਪੱਟਿਆ ਸੀਗਾ ਜੀ, ਹੁਣ ਆਹ ਇੰਨਾ ਇੰਨਾ ਪੱਟਤਾ, ਠੀਕ ਆ ਜੀ। ਹੁਣ ਇਹਦੇ ਵਿੱਚ ਆਹ ਜਿਹੜੇ ਰੋੜੇ ਸੀਗੇ ਜੀ, ਮਿੱਟੀ ਛਾਣ ਲਏ ਆ। ਮਿੱਟੀ ਛਾਣਨ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਅਮਰੂਦ ਦਾ ਬੂਟਾ, ਫਿਰ ਦੇਖਦੇ ਹਾਂ ਜੀ, ਠੀਕ ਆ ਜੀ। ਹੁਣ ਜਦੋਂ ਬੂਟਾ ਲੱਗ ਗਿਆ ਉਦੋਂ ਵੀਡੀਓ ਤੇ ਫੋਟੋ ਦਿਖਾਵਾਂਗੇ ਤੁਹਾਨੂੰ।
ਜੀ ਆ ਦੇਖੋ, ਮੈਂ ਨਾ ਹੱਥ 'ਚ ਪਾਪਾ ਦੇ ਜਦੋਂ ਚਾਂਦ ਰਹੇ ਸੀ ਨਾ, ਮੈਂ ਮਿੱਟੀ ਲੈ ਲਈ। ਹੁਣ ਇਹ 'ਚ ਪਾ ਦਾਂ?
ਮਿੱਟੀ ਨਾ ਪਾ ਇਹ 'ਚ, ਹਾਲੇ ਤਾਂ ਆਹ ਪੌਦਾ ਲਾਏਂਗੇ।
ਕੱਢ ਮਿੱਟੀ ਕੱਢੋ ਚੋਂ ਪਹਿਲਾਂ ਕਰ ਦੋ।
ਹਾਂ, ਫਿਰ ਪਾ।
ਹੱਥ- ਮੇਰੇ ਕੰਨੀ ਮੰਮਾ, ਮੇਰੇ ਕੰਨੀ।
ਮੈਂ ਕਾਹਦਾ ਬੂਟਾ ਲਾ ਰਹੀ ਹਾਂ ਹੁਣ?
ਹੁਣ ਅਸੀਂ ਲਾ ਲਾਵਾਂਗੇ ਅਰਮੂ- ਅਰਮੂਦ ਅਮਰੂਦ ਦਾ ਪੌਦਾ।
ਅਮਰੂਦ।
ਮੰਮੀ ਕਹਿੰਦੇ ਨੇ ਮੇਰੀ ਅੱਖਾਂ 'ਚ ਮਿੱਟੀ ਪੈ ਗਈ, ਮੇਰੀ ਨਿਗਾਹ ਤੇਜ਼ ਹੋ ਜੂ, ਹੈ ਨਾ? ਸੱਚੀ ਹੋਵੇ। ਮੈਂ
ਚਲੋ ਜੀ।
ਇਹਨੂੰ ਤੋੜ ਦੋ।
ਨਹੀਂ ਨਹੀਂ, ਇਹਨੂੰ ਆਈਂ ਰਹਿਣ ਦੇ ਮਿੱਟੀ ਨੂੰ, ਨਾ ਤੋੜ।
ਤਾਂ ਉੱਥੇ ਵੀ ਥੋੜੀ ਸੀ।
ਨਹੀਂ ਤੋੜਨੀ ਫਿਰ।
ਪਾਪਾ, ਪਲੀਜ਼ ਪਲੀਜ਼ ਪਲੀਜ਼।
ਮੇਰੇ ਪਾਪਾ ਤੇ ਰਾਤਾਂ ਤੇ ਪਾ ਦਿੰਦੇ ਨੇ। ਬਾਬਾ ਜੀ, ਭੋਗ ਦੇ ਦੋ।
ਆ ਵੀ ਬੂਟਾ ਕਿਹੜਾ ਜੀ ਇਹ?
ਇਹ ਪੌਦਾ ਹੈਗਾ ਅਮਰੂਦ ਦਾ।
ਇਹ ਵੀ ਤੂੰ ਲਾਇਆ, ਤੁਸੀਂ ਲਾਇਆ ਜੀ, ਤੇ ਉਹ ਜਾਮਣ ਦਾ ਵੀ ਤੁਸੀਂ ਲਾਤਾ ਹੈ ਜੀ? ਤੇ ਤੁਸੀਂ ਲਾਇਆ, ਆਪਾਂ ਦੋਨਾਂ ਨੇ ਲਾਤਾ।
ਤੁਸੀਂ ਲਾਇਆ।
ਤੇ ਹੁਣ ਤੀਜਾ ਕਿੱਥੇ ਲਾਈਏ ਜੀ?
ਆਹ ਟਲੀ ਮੈਂ ਤੀਜਾ ਕਿੱਥੇ ਲਾਈਏ? ਇਹ ਜਿੱਥੇ ਨਾ ਮੈਂ ਮੈਂ ਦੱਸਦੀ ਆ, ਇਹ ਪਹਿਲਾਂ ਵੀ ਟੁੱਟਿਆ ਹੋਇਆ ਹਾਂ।
ਹਾਂਜੀ ਹਾਂ।
ਇਹਨਾਂ ਇੱਥੇ ਪਹਿਲਾਂ ਮੱ-
ਨਹੀਂ ਜੀ, ਇੱਥੇ ਫਿਰ ਆਪਣੀ ਗੱਡੀ ਨਹੀਂ ਨਿਕਲਣੀ ਜੀ ਇੱਥੇ ਤਾਂ ਜੀ। ਹਾਂ,
ਹੈਂ?
ਆਪਾਂ ਜੀ ਐਂ ਕਰਦੇ ਹਾਂ ਜੀ, ਤੀਜਾ ਇੱਥੇ ਲਾ ਦਿੰਦੇ ਹਾਂ।
ਕਿੱਥੇ?
ਆ ਇੱਥੇ
ਉਹ ਤਾਂ ਸਿੱਧਾ ਗੱਡੀ ਜਾਂਦੀ ਆ।
ਧੁੱਪ ਦੀ ਛਾਂ ਉਰੇ ਆਊਗੀ, ਧੁੱਪ ਦੀ ਆਉਂਦੀ ਆ ਉਰੇ। ਕਰੀ ਆਹ ਤੀਜਾ ਬੂਟਾ ਵਾਲਾ ਜੀ, ਆਲਾ ਆਲਾ ਵੀਰੇ ਆਲਾ।
ਚੌਥਾ ਇਹ।
ਆ ਤੀਜਾ ਗਾ, ਊਂ ਲਾਉਣਾ ਤਾਂ ਉੱਥੇ ਤੀਜਾ ਆਪਾਂ ਚੱਕ ਆਹ ਲਾ ਰਹੇ ਆ ਜੀ। ਮੈਨੂੰ ਪਤਾ ਨਹੀਂ ਇਹਨੂੰ ਕੀ ਕਹਿੰਦੇ ਹੁੰਦੇ ਨੇ, ਇਮਲੀ ਕਹਿੰਦੇ ਨੇ ਜਾਂ ਕੀ ਕਹਿੰਦੇ ਨੇ, ਮਗਰ ਸਮੈਰਾ ਕਹਿੰਦੀ ਮੈਂ ਆਹ ਲਾਉਣਾ, ਮੈਂ ਚਲੋ ਲਾ ਦਿੰਦੇ ਹਾਂ। ਹੁਣ ਆਹ ਫੇਰ ਪੱਕੀ ਥਾਂ ਜੀ, ਹੁਣ ਇਹਨੂੰ ਫੇਰ ਕ ਫੇਰ ਅਸੀਂ ਗਲੀ ਫੇਰ ਇਹ 'ਚ ਟੋਆ ਕੱਢ ਕੇ ਫੇਰ ਇਹਦੇ ਵਿੱਚ ਪਾਵਾਂਗੇ ਆਪਾਂ ਪੌਦਾ ਲਾਵਾਂਗੇ ਆਪਾਂ, ਠੀਕ ਹੈ ਜੀ।
ਮੈਂ ਇਹਦਾ ਇਹਦਾ ਤਾਂ ਮੈਂ ਹੀ ਕਰੂੰ, ਇਹਦਾ ਤਾਂ ਮੈਂ ਹੀ ਕਰੂੰ। ਇਹ ਮੈਂ ਇੱਕ ਗੱਲ ਕਹਿ ਰਹੀ ਸੀ, ਮੈਨੂੰ ਨਾ ਆਏ ਸਮਝੋ ਜਿਵੇਂ ਉਹ ਪੌਦੇ ਨਾਲ ਅੰਕਲ ਨਹੀਂ ਹੁੰਦੇ ਹੁੰਦਾ ਇੱਕ, ਮੈਨੂੰ ਆਏ ਸਮਝੋ ਆਏ ਕੋ ਪੌਦਾ ਲਾ ਦਿਓ ਸਾਡੇ ਘਰੇ ਆਏ ਕੋ।
ਹਾਂਜੀ ਹਾਂ ਹਾਂ। ਅੰਕਲ ਜੀ, ਅੰਕਲ ਜੀ, ਅੰਕਲ ਹੀ ਕਹਾਂਗੇ ਫਿਰ ਹੁਣ ਜਦੋਂ ਅੰਕਲ ਆਉਂਦੇ ਨੇ।
ਅੰਕਲ ਹੀ।
ਅੰਕਲ ਜੀ, ਅੰਕਲ ਜੀ,
ਹਾਂਜੀ।
ਪੌਦਾ ਲਾ ਦਿਓ ਜੀ ਇੱਕ ਸਾਡੇ ਘਰੇ, ਦੋ ਤਾਂ ਤੁਸੀਂ ਆ ਉਰੇ ਲਾਓ ਜੀ ਉਰੇ।
ਕਿੱਥੇ ਲਾਉਣਾ? ਕਿਹੜਾ ਪੌਦਾ ਲਾਉਣਾ? ਉਰੇ?
ਇਹ ਇਮਲੀ ਦਾ ਜੀ। ਹਾਂ ਹਾਂਜੀ ਹਾਂ, ਉਰੇ ਲਾ ਦਿਓ, ਜਮਾ ਲਾਈਨ 'ਚ ਲਾ ਦਿਓ ਜੀ ਇੱਥੇ।
ਉਰੇ?
ਹਾਂ,
ਫਿਰ ਤੁਸੀਂ ਨਾ ਉਰੇ ਕੋਈ ਮਾਰਕਿੰਗ ਕਰ ਲਓ, ਮੈਨੂੰ ਫਿਰ ਪਤਾ ਨਹੀਂ ਚੱਲਦਾ।
ਆਹ ਦੇਖੋ ਜੀ, ਆਹ ਦੇਖੋ ਮਾਰਕਿੰਗ ਹੋਈ ਵੀ।
ਮੈਂ ਮਾਰਕਿੰਗ ਕਰ ਦੇ।
ਇੱਥੇ ਚਲਾ ਲਾ, ਉਰੇ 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 ਕਾਕੇ ਉਰੇ।
ਉਰੇ ਲਾ। ਕਾਕੇ, ਮੈਂ ਤਾਂ ਅੰਕਲ ਆ।
ਹਾਂ।
ਲਾ ਲਾ ਦੇ, ਲਾ ਦੇ।
ਉਰੇ ਮੈਂ ਮਾਰਕਿੰਗ ਕਰਦੀ।
ਠੀਕ ਹੈ ਜੀ, ਮਾਰਕਿੰਗ ਕਰਤੀ ਤੁਸੀਂ ਉਰੇ।
ਹਾਂ, ਪੌਦਾ ਕਿਹੜਾ ਲਾਉਣਾ ਮੈਨੂੰ ਦੱਸ ਦਿਓ ਜੀ।
ਚਲੋ ਜੀ ਚੱਕੋ ਪੌਦਾ ਆ ਪਿਆ ਜੀ ਆਪਣਾ। ਹਾਂ ਜੀ ਹਾਂ।
ਆਹ ਲਾਉਣਾ, ਠੀਕ ਹੈ। ਪਹਿਲਾਂ ਤਾਂ ਹਥੌੜੇ ਰੱਖੀ, ਤੁਸੀਂ ਪੌਦੇ ਤੇ ਲਾਉਣਾ, ਟੋਏ ਤੇ ਲਾਉਣਾ ਹੈ ਤਾਂ ਤਾਂ
ਟੋਆ ਪੱਟਣਾ ਜੀ ਇੱਥੇ ਆਪਾਂ ਪਹਿਲਾਂ, ਪੱਕੀ ਥਾਂ ਨੂੰ ਤੁਸੀਂ ਟੋਆ ਪੱਟ ਕੇ ਕੱਚੀ ਕਰੋ,
ਗਰਮੀ।
ਇੰਨੀ ਉੱਚੀ ਨਾ ਲੈ ਕੇ ਜਾਓ ਜੀ।
ਕਿਹੜਾ?
ਹਾਂ ਹਾਂ, ਅੱਜ ਅਸੀਂ ਆ ਜੀ ਘਰੇ ਆਪਦੇ ਜੀ ਜਾਮਣ ਲਾਈ ਆ, ਆਹ ਅਮਰੂਦ ਲਾਇਆ ਜੀ, ਠੀਕ ਹੈ ਜੀ।
ਆ ਆ ਦੇਖੋ ਜੀ, ਦੇਖੋ ਮੇਰਾ ਬਾਹੂਬਲੀ ਸਟਾਈਲ।
ਆਹ ਲਾਇਆ ਇਮਲੀ ਦਾ ਪੌਦਾ ਲਾਇਆ ਜੀ, ਠੀਕ ਹੈ ਜੀ। ਆਹ ਇੱਧਰ ਜੀ ਆਪਾਂ ਟਾਹਲੀ ਲਾਈ ਆ, ਆ ਇੱਧਰ ਆਹ ਨਿੰਮ ਲਾਇਆ ਜੀ ਦੇਖੋ, ਤੇ ਇੱਧਰ ਆਪਾਂ ਲਾਇਆ ਗਾ ਕੀ ਕਹਿੰਦੇ ਹੁੰਦੇ ਨੇਗੇ ਤੂਤ, ਠੀਕ ਹੈ ਜੀ। ਟਾਹਲੀ, ਨਿੰਮ, ਤੂਤ, ਜਾਮਣ, ਅਮਰੂਦ ਤੇ ਇਮਲੀ, ਠੀਕ ਹੈ ਜੀ।
ਇਹਦਾ ਤਾਂ ਪਾਣੀ ਨਹੀਂ ਦੇਣਾ ਹੋਊਗਾ।
ਬਾਕੀ ਜਿਹੜੇ ਤਿੰਨ ਤਿੰਨ ਪੌਦੇ ਰਹਿੰਦੇ ਨੇ ਜੀ, ਉਹ ਲਾਵਾਂਗੇ ਗਮਲੇ, ਜਿਵੇਂ ਆਹ ਇੱਕ ਗਮਲੇ 'ਚ ਲਾਵਾਂਗੇ ਫੁੱਲਾਂ ਵਾਲਾ ਬੂਟਾ ਗਾ, ਦੋ ਬੂਟੇ ਹੋਰ ਨੇ ਉਹ ਗਮਲੇ 'ਚ ਲਾਵਾਂਗੇ। ਤੇ ਇੱਕ ਆਪਾਂ ਲਾਏ ਨੇ ਜੀ ਵਿੱਦਿਆ ਪੜ੍ਹਾਈ ਵੀ ਲਾਈ ਆ ਸੱਚ, ਜਿਵੇਂ ਆਹ ਆਹ ਬੂਟੇ ਲਾਏ ਨੇ ਜੀ, ਇੱਕ ਆਹ ਬੂਟਾ ਲਾਇਆ ਫੁੱਲਾਂ, ਇਹਦੇ ਬਹੁਤ ਸੋਹਣੇ ਫੁੱਲ ਹੁੰਦੇ ਨੇ।
ਵਿੱਦਿਆ ਪੜਾਈ।
ਆਹ ਵਿੱਦਿਆ ਪੜ੍ਹਾਈ ਹੋ ਗਈ ਜੀ, ਆਹ ਵੀ ਉਹ ਸੇਮ ਬੂਟਾ ਹੀ ਹੈ, ਇਹਦੇ ਵੀ ਬਹੁਤ ਸੋਹਣੇ ਫੁੱਲ ਹੁੰਦੇ ਨੇ ਜੀ। ਤੁਸੀਂ ਵੀ ਸਾਰੇ ਜਾਣੇ ਆਪਦੇ ਘਰੇ ਆਪਦੇ ਆਲੇ ਦੁਆਲੇ ਗਾਂਢ ਦੇ ਗਵਾਂਢ ਦੇ ਵਿੱਚ ਇਹ ਬੂਟੇ ਬੂਟੇ ਆਪਦੇ ਗਵਾਂਢ ਨੂੰ ਹਰਿਆ ਭਰਿਆ ਕਰੋ ਅਤੇ ਉੱਥੇ ਜ਼ਿਆਦਾ ਤੋਂ ਜ਼ਿਆਦਾ ਬੂਟੇ ਲਾਓ ਤਾਂ ਜੋ ਤੁਹਾਨੂੰ ਆਕਸੀਜਨ ਮਿਲ ਸਕੇ, ਤੁਹਾਡੇ ਆਂਢ ਗੁਆਂਢ ਨੂੰ ਆਕਸੀਜਨ ਮਿਲ ਸਕੇ।
ਜੀ ਮੈਂ
ਇਹਦੇ ਨਾਲ ਨਾਲੇ ਜਿਹੜਾ ਗਰਮੀ ਪੈਂਦੀ ਆ, ਗਰਮੀ ਘਟੂਗੀ।
ਆਕਸੀਜਨ।
ਜਿੰਨੇ ਜ਼ਿਆਦਾ ਬੂਟੇ ਲਾਵਾਂਗੇ ਉਨੀ ਜ਼ਿਆਦਾ ਆਪਣੀ ਗਰਮੀ ਘਟੂਗੀ, ਠੀਕ, ਗਰਮੀ ਘਟੂਗੀ ਆਪਣੇ ਸਾਰੇ ਉਹਦੇ ਵਿੱਚ।
ਆ ਦੇਖੋ ਜੀ।
ਵੱਧ ਤੋਂ ਵੱਧ ਬੂਟੇ ਲਾਓ, ਜਿੰਨੇ ਬੂਟੇ ਲੱਗਦੇ ਨੇ ਵੱਧ ਤੋਂ ਵੱਧ ਲਾਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ ਸੋਹਣੀਏ,
ਇਨਵਾਇਰਮੈਂਟ ਨੂੰ ਪੂਰਾ ਵਧੀਆ ਰੱਖੋ ਆਪਦੀ ਨੂੰ ਯਾਰ, ਕਾਹਨੂੰ ਆਪਾਂ ਪਹਿਲਾਂ ਹੀ ਗੰਦ ਪਾ ਰੱਖਿਆ ਇਨਵਾਇਰਮੈਂਟ 'ਚ। ਠੀਕ ਆ ਜੀ, ਧੰਨਵਾਦ।
ਬੋਲੋ ਸੋਹਣੀਆ ਕਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਹ ਬੂਟਾ ਜੀ ਮੋਰ ਖੰਭ ਦਾ, ਆਪਾਂ ਇਹ ਗਮਲੇ ਦੇ ਵਿੱਚ ਲਾਉਣਾ ਜੀ। ਆਹ ਦੋ ਬੂਟੇ ਨੇ ਮੋਰ ਖੰਭ ਦੇ, ਆ ਦੋਨੇ ਗਮਲਿਆਂ ਦੇ ਵਿੱਚ ਲਾ ਲਾਂਗੇ ਅਤੇ ਇੱਕ ਆਹ ਬੂਟਾ ਗਾ, ਇਹਨੂੰ ਵੀ ਆਪਾਂ ਕਿਸੇ ਗਮਲੇ 'ਚ ਲਾਵਾਂਗੇ। ਫੁੱਲਦਾਰ ਬੂਟੇ ਨੇਗੇ, ਇਹਦੇ ਫੁੱਲ ਆਉਂਦੇ ਨੇ ਬਹੁਤ ਸੋਹਣੇ ਸੋਹਣੇ। ਆਹ ਦੋ ਬੂਟੇ ਤਾਂ ਇੱਥੇ ਲਾਵਾਂਗੇ ਜੀ, ਇੱਕ ਬੂਟਾ ਹੋਰ ਗਮਲਾ ਉਹ 'ਚ ਵਿੱਚ ਲਾਵਾਂਗੇ। ਠੀਕ ਹੈ ਜੀ, ਆਹ ਦੋ ਬੂਟੇ ਨੇ ਜੀ ਇਹਦੇ। ਠੀਕ ਆ ਜੀ, ਆਹ ਤਿੰਨ ਬੂਟੇ ਸੀਗੇ ਜਿਹੜੇ ਤਿੰਨ ਫੁੱਲਦਾਰ ਬੂਟੇ ਆ ਗਮਲੇ 'ਚ ਲਾਤੇ। ਆਹ ਦੋ ਤਾਂ ਹੈਗੇ ਨੇ ਆਪਣੇ ਮੋਰ ਖੰਭ ਦੇ ਅਤੇ ਆਹ ਇਹ 'ਤੇ ਇੱਕ ਬਹੁਤ ਸੋਹਣਾ ਫੁੱਲ ਜਿਹਾ ਹੁੰਦਾ, ਮੈਨੂੰ ਨਾਂ ਨਹੀਂ ਪਤਾ ਇਹਦਾ ਕੀ ਹੁੰਦਾ ਹੈਗਾ।
ਮੋਰ ਖੰਭ,
ਹਾਂ, ਇਹ ਮੋਰ ਖੰਭ ਵਾਲੇ ਬੂਟੇ ਜਿਹੇ ਨੇ ਤੇ ਮੋਰ ਖੰਭ ਹੁੰਦਾ ਹੁੰਦਾ ਬਹੁਤ ਸੋਹਣਾ।
ਇਹਦੇ ਮੋਰ ਵਾਲਾ, ਉਹ ਮੋਰ ਦਾ ਖੰਭ ਹੋਊਗਾ।
ਹਾਂ, ਮੋਰ ਵਾਲਾ ਖੰਭ। ਹਾਂ ਜੀ, ਕਿਵੇਂ ਲੱਗੇ ਬੂਟੇ ਜੀ ਮਹਾਰਾਜ? ਵਧੀਆ ਰੱਖੋ। ਹਾਂਜੀ,
ਵਧੀਆ ਨੇ।
ਚਲੋ।